ਜੀ। ਇਹ ਤਸਵੀਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਪਿੰਡ ਦੋਨਾ ਨਾਨਕਾ ਤੇ ਮਹਾਤਮ ਨਗਰ ਢਾਣੀ ਜਿਹੜੀ ਦੋਨਾ ਨਾਨਕਾ ਦੇ ਆਪਾਂ ਖੜੇ ਆ। ਲੋਕਾਂ ਵਾਸਤੇ ਤਾਂ ਜਿਹੜਾ ਹੜ੍ਹ ਜਿਹੜਾ ਸੁੱਕ ਚੁੱਕਿਆ ਹੈ, ਪਰ ਜਿਹੜੇ ਆਹ ਬਾਈ ਖੜੇ ਨੇ ਇਹਨਾਂ ਵਾਸਤੇ ਅਜੇ ਹੜ੍ਹ ਨਹੀਂ ਸੁੱਕਿਆ। ਤੁਸੀਂ ਬਾਈ ਦੇ ਆ ਪੈਰਾਂ ਤੋਂ, ਲੱਤਾਂ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਪਾਣੀ ਕਿੰਨੇ ਫੁੱਟ ਇਸ ਟਾਈਮ ਇੱਥੇ ਖੜਾ ਹੈ। ਇਹ ਜੇ ਬਾਈ ਜੀ ਥੋੜੇ ਓਰਾ ਖੜੇ, ਸ਼ਾਇਦ ਅੱਗੇ ਜਾਣਗੇ, ਅੱਗੇ ਹੋਰ ਡੂੰਘਾ ਹੋਏਗਾ ਪਾਣੀ। ਤਾਂ ਇਹ ਹਾਲਾਤ ਨੇ ਫਾਜ਼ਿਲਕਾ ਬਾਰਡਰ ਪੱਟੀ ਦੇ। ਅੱਜ ਤਰੀਕ ਆਪਾਂ ਗੱਲ ਕਰੀਏ ਅੱਠ ਨਵੰਬਰ, ਦਿਨ ਦੀ ਗੱਲ ਕਰੀਏ ਸ਼ਨੀਵਾਰ ਤੇ ਦੋ ਹਜ਼ਾਰ ਪੱਚੀ। ਤਾਂ ਬਿਲਕੁਲ ਇਹ ਬਾਈ ਕਹਿ ਰਹੇ ਨੇ ਜਦੋਂ ਦੋ ਹਜ਼ਾਰ ਤੇਈ ਆਏ ਸੀ ਉਦੋਂ ਵੀ ਸਾਡੇ ਨਾਲ ਇਹੀ ਹਾਲਾਤ ਹੋਏ ਸੀ। ਤਾਂ ਫਸਲ ਦੀ ਜਿਹੜੀ ਆ ਝੋਨਾ ਜਿਹੜਾ ਗਿਆ, ਫਿਰ ਉਹ ਤੋਂ ਕਣਕ ਦੀ ਬਿਜਾਈ ਨਹੀਂ ਹੋਈ। ਹੁਣ ਇਸ ਵਾਰ ਵੀ ਝੋਨਾ ਬੀਜਿਆ ਤੇ ਝੋਨਾ ਗਿਆ ਤੇ ਹੁਣ ਕਣਕ ਦੀ ਬਿਜਾਈ ਫਿਰ ਨਹੀਂ ਹੋਣੀ। ਤਾਂ ਇੱਕ ਗੱਲ ਹੋਰ ਬਾਈ ਜੀ ਦੱਸ ਰਿਹਾ ਸੀ, ਸਾਹਮਣੇ ਜਿਹੜਾ ਤੁਸੀਂ ਉਹ ਬੋਰ ਦੇਖ ਸਕਦੇ ਹੋ, ਬੋਰ ਕਹਿੰਦੇ ਇਸ ਵਾਰੀ ਕਰਾਇਆ, ਤਾਂ ਇਸ ਵਾਰੀ ਪਾਣੀ ਆ ਕੇ ਤੇ ਬੋਰ ਵੀ ਜਿਹੜਾ ਖਰਾਬ ਹੋ ਚੁੱਕਿਆ ਹੈ। ਤਾਂ ਥੋੜੀ ਜਿਹੀ ਜ਼ਮੀਨ ਹੈ, ਕੋਈ ਜ਼ਿਆਦਾ ਜ਼ਮੀਨ ਨਹੀਂ ਆ, ਚਾਰ ਪੰਜ ਕਿੱਲੇ ਦੱਸਦੇ ਪਏ। ਤੇ ਇੱਕ ਹੋਰ ਜਿਹੜੀ ਮੰਦਭਾਗੀ ਘਟਨਾ ਬਾਈ ਜੀ ਸਾਡੇ ਨਾਲ ਦੱਸ ਰਿਹਾ ਸੀ, ਜਦੋਂ ਅਸੀਂ ਗੱਲਬਾਤ ਕੀਤੀ ਤਾਂ ਇਹਨਾਂ ਦੇ ਤੁਹਾਡੇ ਵੱਡੇ ਭਾਈ ਸਾਹਿਬ ਕਿ ਛੋਟੇ ਸੀ ਜੀ?
ਛੋਟੇ ਸੀ।
ਛੋਟੇ ਭਾਈ ਸਾਹਿਬ ਇਹਨਾਂ ਕੀ ਨਾਮ ਸੀ ਬਾਈ ਉਹਨਾਂ ਦਾ?
ਸ਼ਿੰਗਾਰ ਸਿੰਘ।
ਸ਼ਿੰਗਾਰ ਸਿੰਘ, ਬਿਲਕੁਲ ਇੱਥੇ ਉਹਨਾਂ ਦਾ ਨਾਲ ਘਰ ਹੈ। ਉਹ ਭੈਣ ਜੀ ਉੱਥੇ ਖੜੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆ ਸੱਪ ਦੇ ਡੱਸਣ ਦੇ ਨਾਲ ਉਹਨਾਂ ਦੀ ਜਿਹੜੀ ਮੌਤ ਹੋਈ ਸੀ। ਤਾਂ ਕਾਫੀ ਬਾਈ ਜੀ ਨੇ ਹੈਲਪ ਲੈਣ ਵਾਸਤੇ, ਛੋਟੇ ਛੋਟੇ ਬੱਚੀਆਂ ਨੇ, ਉਹਨਾਂ ਦੇ ਵਿਆਹ ਵੀ ਕਰਨੇ ਨੇ, ਆ ਫਾਈਲ ਵੀ ਬਣੀ ਹੋਈ ਹੈ ਪਰ ਕੋਈ ਹੈਲਪ ਨਹੀਂ ਹੋਈ। ਆ ਉਹ ਉਸ ਵਕਤ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀ ਤਾਂ ਬਾਈ ਜੀ ਇੱਟਾਂ ਵਗੈਰਾ ਸਾਫ਼ ਕਰ ਰਹੇ ਸੀ ਤਾਂ ਜਿਹੜਾ ਸੱਪ ਲੜ ਗਿਆ ਸੀ ਹੜ੍ਹਾਂ ਦੇ ਵਿੱਚ ਹੀ। ਤਾਂ ਹੁਣ ਅੱਜ ਵੀ ਤੁਸੀਂ ਆ ਵੇਖ ਸਕਦੇ ਹੋ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਆ ਕਿਤੇ ਨਾ ਕਿਤੇ ਬਾਈ ਜੀ ਕਹਿੰਦੇ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਹੈ, ਮੌਜੂਦਾ ਵਿਧਾਇਕ ਤੱਕ ਵੀ ਅਸੀਂ ਪਹੁੰਚ ਕੀਤੀ ਹੈ, ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ। ਸਿਰਫ ਇੱਕ ਸਾਨੂੰ ਲਾਰੇ ਲਾ ਦਿੰਦੇ ਆ ਵੀ ਤੁਹਾਡਾ ਹੱਲ ਕਰਾਂਗੇ ਕਰਾਂਗੇ। ਬਾਈ ਜੀ ਕਹਿੰਦੇ ਕੱਲ ਵੀ ਇੱਥੇ ਮੌਜੂਦਾ ਵਿਧਾਇਕ ਸਾਹਿਬ ਪਹੁੰਚੇ ਸੀ ਪਿੰਡ ਦੋਨਾਂ ਨਾਨਕ ਪਹੁੰਚੇ ਸੀ ਬਾਈ ਜੀ?
ਹਾਂਜੀ ਹਾਂਜੀ, ਮੈਂ
ਪਿੰਡ ਦੋਨਾ ਨਾਨਕਾ ਪਹੁੰਚੇ ਸੀ ਤੇ ਇਹਨਾਂ ਨੇ ਗੱਲਬਾਤ ਕੀਤੀ, ਕਹਿੰਦੇ ਕਰਦੇ ਆ ਕਰਦੇ ਆ ਕਰਦੇ ਆ। ਤਾਂ ਕਿਤੇ ਨਾ ਕਿਤੇ ਇੱਕ ਸੰਸਥਾ ਵੱਲੋਂ ਜਿਹੜੀ ਜੋਤੀ ਫਾਊਂਡੇਸ਼ਨ ਹੈ ਉਹ ਉਹਨਾਂ ਦੀ ਉਹਨਾਂ ਨੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਵੀ ਪਾਣੀ ਘਟਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਨਾਲ ਦੇ ਕਿਸਾਨਾਂ ਨੇ ਨਹੀਂ ਸਹਿਮਤੀ ਦਿੱਤੀ ਵੀ ਸਾਡੇ ਖੇਤਾਂ 'ਚ ਪਾਣੀ ਨਾ ਜਾਣ ਜਾਏਗਾ, ਸਾਡੇ ਖੇਤਾਂ 'ਚ ਪਾਣੀ ਖਰਾਬ ਹੋਏਗਾ। ਇਹਨਾਂ ਦਾ ਪੱਕਾ ਜਿਹੜਾ ਹੱਲ ਇਹ ਹੋ ਸਕਦਾ ਕਿ ਇੱਕ ਇੱਥੇ ਜਿਹੜਾ ਪਾਈਪਲਾਈਨ ਪਾ ਕੇ ਪਾਣੀ ਜਿਹੜਾ ਦਰਿਆ ਦੇ ਵਿੱਚ ਕੱਢਿਆ ਜਾਵੇ ਤੇ ਇਹ ਜਿਹੜੇ ਕਿਸਾਨ ਨੇ ਇਹਨਾਂ ਦੀ ਰੋਟੀ ਬਣ ਸਕਦੀ ਹੈ, ਨਹੀਂ ਤਾਂ ਫਿਰ ਕਿਸਾਨ ਅੱਜ ਵੀ ਖਤਮ ਤੇ ਕੱਲ੍ਹ ਵੀ ਖਤਮ ਖਤਮ। ਗੁਜ਼ਾਰਾ ਬਾਈ ਜੀ ਬਹੁਤ ਜ਼ਿਆਦਾ ਮਾੜਾ ਹੈ। ਮੈਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਿਹਾ ਬਲਦੇਵ ਲਾਧੂਕਾ।